ਮੰਮੀ, ਤੂੰ ਤੇ ਕਹਿਣ ਡਈ ਸੀ ਭਾਬੀ ਨੇ ਆ ਜਾਣਾ, ਆਈ ਤੇ ਹੈ ਨਹੀਂ।
ਆ ਜਾਂਦੀ ਆ, ਕੋਈ ਨਹੀਂ, ਅਜੇ 11 ਹੀ ਵੱਜੇ ਆ।
ਹਾਏ ਹਾਏ, 11 ਵਜੇ ਆ ਤੇ ਸਵੇਰ ਦੀ ਅਸੀਂ ਕਿਤੇ ਰੋਟੀ ਵੀ ਨਹੀਂ ਲਾਈ ਵੀ ਚੱਲ ਆਏਗੀ ਤੇ ਫੇਰ ਹੀ ਰੋਟੀ ਖਾਵਾਂਗੇ। ਕੀ ਪਤਾ ਉਹਨੇ ਕਦੋਂ ਆਉਣਾ ਵਾ ਤੇ ਅਸੀਂ ਕਦੋਂ ਰੋਟੀ ਖਾਵਾਂਗੇ।
ਕੋਈ ਗੱਲ ਨਹੀਂ, ਅਜੇ ਕਿਹੜੀ ਇੰਨੀ ਭੁੱਖ ਲੱਗ ਗਈ ਆ, ਅਜੇ ਥੋੜੀ ਦੇਰ ਪਹਿਲੇ ਤੇ ਚਾਹ ਪੀਤੀ ਆ, ਤੇ ਕੋਈ ਨਹੀਂ, ਉਹਨੇ 12 ਵਜੇ ਤੱਕ ਆ ਜਾਣਾ ਆ, ਆਪੇ ਆ ਕੇ ਰੋਟੀ ਲਾਏਗੀ।
ਅੱਛਾ, ਵੀ ਉਦੋਂ ਹੀ ਰੋਟੀ ਖਾਣੀ ਜਦੋਂ ਉਹ ਹੀ ਲਾਏਗੀ ਆ ਕੇ?
ਆਹੋ, ਉਦੋਂ ਹੀ ਖਾਣੀ ਆ।
ਚੱਲ ਵੇਖ ਲੈਨੇ ਫਿਰ, ਉਡੀਕ ਲੈਨੇ ਥੋੜਾ ਚਿਰ ਹੋਰ। ਪਰ ਇੱਕ ਗੱਲ ਹੈ ਮੰਮੀ, ਜਦੋਂ ਪੇਕਿਆਂ ਤੋਂ ਰਹਿ ਕੇ ਆਈਏ ਤੇ ਜ਼ਰੂਰ ਉਹ ਸੂਟ ਦਿੰਦੇ ਹੁੰਦੇ ਆ, ਤੇ ਭਾਬੀ ਨੂੰ ਤੇ ਗਈ ਨੂੰ ਹਫਤਾ ਹੋ ਗਿਆ। ਮੈਨੂੰ ਲੱਗਦਾ ਐਤਕੀ ਪੱਕਾ ਨਾ ਉਹ ਦੋ ਤਿੰਨ ਸੂਟ ਲੈ ਕੇ ਹੀ ਆਏਗੀ।
ਨਹੀਂ ਦਿੰਦੇ ਹੁੰਦੇ ਉਹਦੇ ਮਾਂ ਪਿਓ, ਖਾਲੀ ਨਹੀਂ ਉਹਨੂੰ ਕਦੀ ਆਉਣ ਦਿੱਤਾ। ਤੇ ਜੇ ਲੈ ਕੇ ਵੀ ਆਏਗੀ ਤੇ ਘਰੇ ਹੀ ਆਉਣਾ, ਉਹਨੇ ਕਿਹੜੇ ਬਾਹਰ ਛੱਡ ਆਉਣੇ ਆ। ਨਾਲੇ ਸਿੰਮੀ, ਤੂੰ ਵੀ ਸੂਟ ਮੰਗਣ ਡਈ ਸੀ ਨਾ ਮੇਰੇ ਕੋਲ, ਤੇ ਮੈਂ ਆਪਣੇ ਕੋਲੋਂ ਨਾ ਫੇਰ ਲੈ ਦਾਂਗੀ ਬਾਅਦ ਚ ਸੂਟ ਤੈਨੂੰ। ਜੇ ਸੰਦੀਪ ਦਾ ਸੂਟ ਵਧੀਆ ਹੋਏ ਨਾ, ਉਹਨਾਂ ਚੋਂ ਇੱਕ ਰੱਖ ਲਈ।
ਚੱਲ ਠੀਕ ਆ ਮੰਮੀ, ਲਿਆਵੇ ਤੇ ਸਹੀ, ਫਿਰ ਵੇਖਦੇ ਆ। ਜੇ ਕੋਈ ਚੱਜ ਦਾ ਹੋਏਗਾ ਤਾਂ ਮੈਂ ਤਾਂ ਫੜ ਲੈਣਾ ਫਟਾਫਟ।
ਨਹੀਂ, ਚੱਜ ਦੇ ਹੀ ਦਿੰਦੇ ਹੁੰਦੇ ਆ, ਤੈਨੂੰ ਪਤਾ ਚੰਗੇ ਭਲੇ ਉਹਦੇ ਮਾਂ ਪਿਓ ਆ, ਉਹਨਾਂ ਨੇ ਕਦੀ ਮਾੜੀ ਚੀਜ਼ ਨਹੀਂ ਦਿੱਤੀ। ਚੀਜ਼ ਕੋਈ ਵੀ ਦੇਣ ਤੇ ਵਧੀਆ ਹੀ ਦਿੰਦੇ ਹੁੰਦੇ ਆ।
ਆਹੋ ਮੰਮੀ, ਇਹ ਤੇ ਗੱਲ ਤੇਰੀ ਬਿਲਕੁਲ ਠੀਕ ਆ। ਮੈਂ ਤਾਂ ਅੱਗੇ ਸੋਚਣ ਡਈ ਹਾਂ ਵੀ ਜਦੋਂ ਭਾਬੀ ਕੋਈ ਸੂਟ ਐਤਕੀ ਲਿਆਈ ਨਾ, ਤੇ ਉਹਦੇ ਚੋਂ ਨਾ ਮੈਂ ਇੱਕ ਸੂਟ ਰੱਖ ਹੀ ਲੈਣਾ।
ਆਹੋ ਕੇ ਰੱਖ ਲਈ ਤੂੰ, ਤੂੰ ਵੀ ਤੇ ਸਹੁਰੇ ਜਾਣਾ ਆ, ਤੇ ਜੇ ਉਹ ਪੁੱਛਣਗੇ ਨਾ ਵੀ ਸੂਟ ਲੈਣ ਦੇ, ਤੂੰ ਕਹੀਂ ਮੇਰੀ ਮੰਮੀ ਨੇ ਸੂਟ ਲੈ ਕੇ ਦਿੱਤੇ ਆ। ਨਾਲੇ ਮੇਰਾ ਵੀ ਕਿਹਨੂੰ ਕਹਿੰਦੇ ਨੰਬਰ ਬਣ ਜਾਣਗੇ ਤੇ ਨਾਲੇ ਤੇਰੇ ਬਣ ਜਾਣਗੇ ਸਹੁਰਿਆਂ 'ਚ।
ਬਿਲਕੁਲ ਸਹੀ ਹੈ, ਇਦਾਂ ਹੀ। ਮੈਂ ਫੋਨ ਤੇ ਲਾ ਕੇ ਵੇਖਾਂ ਭਾਬੀ ਨੂੰ।
ਲਾ ਲਾ ਫੋਨ, ਵੇਖ ਕਿੱਥੇ ਕੁ ਆਈ ਆ।
ਹੈਲੋ, ਹਾਂਜੀ ਭਾਬੀ ਜੀ। ਅੱਛਾ ਅੱਛਾ, ਠੀਕ ਆ, ਠੀਕ ਆ। ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਦੀਦੀ, ਕੀ ਹਾਲ ਜੇ?
ਠੀਕ ਆ, ਠੀਕ ਆ। ਆ ਗਏ ਹੋ?
ਹਾਂਜੀ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਸੰਦੀਪ, ਕੀ ਹਾਲ ਆ?
ਠੀਕ ਆ, ਤੁਸੀਂ ਸੁਣਾਓ?
ਹਾਂ ਠੀਕ ਆ, ਹੋਰ ਮੰਮੀ ਡੈਡੀ ਠੀਕ ਆ?
ਹਾਂਜੀ, ਠੀਕ ਆ ਸਾਰੇ।
ਪਾਣੀ ਲਿਆਵਾਂ ਭਾਬੀ?
ਅੱਛਾ, ਜਾ ਲਿਆ ਸਿਮੀ ਪਾਣੀ।
ਲਿਆ ਦੋ।
ਸੰਦੀਪ, ਆ ਏਡਾ ਬੈਗ ਭਾਰਾ ਕਿੱਦਾਂ ਚੁੱਕ ਕੇ ਲਿਆਈ ਆ?
ਹਾਂਜੀ।
ਕੀ ਪਾਇਆ ਇਹਦੇ 'ਚ?
ਮੰਮੀ ਜੀ, ਇਹਦੇ ਵਿੱਚ ਤੇ ਕੁਝ ਨਹੀਂ, ਦੋ ਸੂਟ ਮੇਰੇ ਸੀ ਤੇ ਦੋ ਸੂਟ ਨਾ ਮੰਮੀ ਇਹਨਾਂ ਨੇ ਦੇ ਤੇ ਉੱਥੋਂ।
ਅੱਛਾ ਅੱਛਾ।
ਕਹਿੰਦੇ ਹਫਤਾ ਰਹਿ ਕੇ ਗਈ ਆ, ਮੈਂ ਤਾਂ ਮਨਾ ਕਰਨ ਦੀ ਸੀ, ਚੱਲ ਕੀ ਲੈਣੇ ਆ, ਤੇ ਕਹਿੰਦੇ ਨਹੀਂ ਨਹੀਂ, ਸਾਡਾ ਪਿਆਰ ਸਮਝ ਕੇ ਲੈ ਲੈ।
ਲੈ, ਮਾਂ ਪਿਓ ਨੂੰ ਥੋੜੀ ਮਨਾ ਕਰੀਦਾ ਆ, ਮਾਂ ਪਿਓ ਕਦੋਂ ਸਗੋਂ ਮੰਗ ਕੇ ਚੀਜ਼ ਲੱਲੀ ਦੀ ਆ।
ਹਾਂਜੀ, ਇਹ ਤਾਂ ਹੈ।
ਭਾਬੀ, ਬੈਗ ਬੜਾ ਭਰਿਆ, ਇਹਦੇ 'ਚ ਕੀ ਪਾਇਆ?
ਕੁਝ ਨਹੀਂ ਦੀਦੀ, ਇਹਦੇ ਵਿੱਚ ਉਹ ਨਾ ਮੰਮੀ ਨੇ ਸੂਟ ਦਿੱਤਾ ਸੀ, ਦਿਖਾਉਣੀ ਤੁਹਾਨੂੰ ਮੈਂ।
ਅੱਛਾ ਅੱਛਾ।
ਇਹਦੇ ਵਿੱਚ ਕੀ ਹੋਣਾ ਵਾ?
ਇੰਨਾ ਭਾਰਾ ਚੁੱਕ ਲਿਆ।
ਸੂਟ ਹੀ ਤਾਂ ਹੈਗਾ ਆ, ਦੇਖੋ ਮੰਮੀ।
ਬੜਾ ਸੋਹਣਾ ਸੂਟ ਆ।
ਇੱਕ ਆਹ ਦਿੱਤਾ ਸੀ ਤੇ ਨਾਲ ਇਹਨਾਂ ਦੀ ਪੱਗ ਦੇਤੀ ਆ ਦੋਵਾਂ ਸੂਟਾਂ ਨਾਲ।
ਸੂਟ ਤੇ ਦੋਵੇਂ ਹੀ ਸੋਹਣੇ ਆ। ਸਿੰਮੀ, ਤੈਨੂੰ ਕਿਹੜਾ ਸੂਟ ਸੋਹਣਾ ਲੱਗਾ?
ਮੰਮੀ, ਮੈਨੂੰ ਤੇ ਆਹ ਵਾਲਾ ਜ਼ਿਆਦਾ ਸੋਹਣਾ ਲੱਗਣ ਡਿਆ।
ਮੈਂ ਨਹੀਂ ਆ ਨਹੀਂ ਜ਼ਿਆਦਾ ਸੋਹਣਾ।
ਨਹੀਂ ਮੰਮੀ, ਮੈਨੂੰ ਵੀ ਆਹ ਸੂਟ ਬਹੁਤ ਸੋਹਣਾ ਲੱਗਾ। ਇਹਦਾ ਨਾ ਕਲਰ ਬਹੁਤ ਸੋਹਣਾ ਵਾ।
ਚੱਲ ਹੈ ਤੇ ਉਦਾਂ ਦੋਵੇਂ ਸੋਹਣੇ ਆ। ਭਾਬੀ, ਮੈਂ ਰੱਖ ਲਾਂ ਦੋਵੇਂ ਸੂਟ?
ਦੀਦੀ, ਆਹ ਸੂਟ ਨਾ ਪਰ ਮੈਂ ਮੰਮੀ ਉਹਨਾਂ ਨੇ ਦਿੱਤੇ ਆ, ਉਹਨਾਂ ਨੇ ਇੰਨੇ ਚਾਅ ਨਾਲ ਦਿੱਤੇ ਕਿ ਤੂੰ ਸਵਾ ਕੇ ਤੇ ਪਾ ਕੇ ਆਈ ਸਾਡੇ ਕੋਲ, ਫਿਰ ਮੈਂ ਉਹਨਾਂ ਨੂੰ ਕੀ ਕਵਾਂਗੀ?
ਚੱਲ ਕੋਈ ਨਹੀਂ ਸੰਦੀਪ, ਆਪਾਂ ਬਾਜ਼ਾਰ ਜਾਵਾਂਗੇ ਤੇ ਸੂਟ ਮੈਂ ਤੈਨੂੰ ਇਹ ਤੋਂ ਵੀ ਵਧੀਆ ਲੈ ਦਾਂਗੀ, ਇਹੋ ਹੀ ਰੰਗ ਦੇ ਲੈ ਕੇ ਦਵਾਂਗੀ।
ਪਰ ਮੰਮੀ, ਤੁਸੀਂ ਇੱਦਾਂ ਕਰੋ, ਇੱਕ ਸੂਟ ਦੇ ਦਿਓ ਦੀਦੀ ਨੂੰ, ਉੱਪਰ ਵਾਲਾ ਦੇ ਦਿਓ, ਫਿਰ ਮੈਂ ਇੱਕ ਸਵਾ ਲੈਂਦੀ ਤੇ ਇੱਕ ਦੀਦੀ ਸਵਾ ਲੈਂਦੇ ਆ।
ਨਹੀਂ ਕੋਈ ਨਹੀਂ, ਦੋਵੇਂ ਸੂਟ ਉਹਨੂੰ ਹੁਣ ਪਸੰਦ ਆ ਗਏ ਆ। ਤੇ ਇਹ ਚੱਲ ਇਹ ਜਾਣਾ ਇਹਨੇ ਸਹੁਰੇ, ਉੱਥੇ ਵੀ ਤੇ ਇਹਨੇ ਵਿਖਾਉਣਾ ਹੀ ਆ ਕੁਛ ਨਾ ਕੁਛ ਵੀ ਮੈਂ ਰਹਿ ਕੇ ਆਈ ਆ ਤੇ ਕੀ ਦਿੱਤਾ ਤੇਰੇ ਮਾਂ ਪਿਓ ਨੇ, ਪੁੱਛਣਾ ਹੀ ਆ ਉਹਨਾਂ ਨੇ। ਤਾਂ ਕਰਕੇ ਮੈਂ ਕਹਿਣ ਡਈ ਆ ਵੀ ਮੇਰੇ ਕੋਲ ਅਜੇ ਲੈ ਕੇ ਨਹੀਂ ਦਿੱਤੇ ਜਾਣੇ, ਤੈਨੂੰ ਤੇ ਮੈਂ ਬਾਅਦ ਚ ਲੈ ਹੀ ਦੇਣੇ ਆ।
ਚਲੋ ਠੀਕ ਆ।
ਚੱਲ ਸਿਮੀ, ਰੱਖ ਲਾ ਤੂੰ ਦੋਵੇਂ ਸੂਟ।
ਚੱਲ ਮੰਮੀ, ਮੈਂ ਰੱਖ ਲੈਣੀ ਫਿਰ ਅੰਦਰ।
ਆਹੋ, ਰੱਖ ਰੱਖ। ਚੱਲ ਸੰਦੀਪ, ਏਦਾਂ ਕਰ, ਰੋਟੀ ਦਾ ਟਾਈਮ ਹੋ ਗਿਆ, ਜਾ ਮੇਰੀ ਧੀ ਹੁਣ ਰੋਟੀ ਲਾ ਲਾ, ਭੁੱਖ ਬੜੀ ਲੱਗੀ ਆ।
ਹਾਂਜੀ, ਮੈਂ ਬਣਾ ਦਿੰਦੀ ਰੋਟੀ।
ਇੰਨੇ ਚਾਅ ਨਾਲ ਮੰਮੀ ਨੇ ਸੂਟ ਦਿੱਤੇ ਸੀ, ਦੋਨੋਂ ਦੇ ਦੋਨੋਂ ਸੂਟ ਹੀ ਨਾ ਮੇਰੀ ਸੱਸ ਨੇ ਨਨਾਣ ਨੂੰ ਦੇ ਦਿੱਤੇ ਆ। ਹੁਣ ਜੇ ਮੰਮੀ ਮੈਨੂੰ ਪੁੱਛਣਗੇ ਕਿ ਸੂਟ ਸਵਾ ਲਏ ਆ, ਫਿਰ ਉਹਨਾਂ ਨੂੰ ਮੈਂ ਕੀ ਕਵਾਂਗੀ? ਮੈਂ ਤਾਂ ਚੱਲ ਪਤਾ ਨਹੀਂ ਲੱਗਣ ਦਿੱਤਾ, ਭਾਵੇਂ ਜਿੱਦਾਂ ਦੇ ਮਰਜ਼ੀ ਆ, ਪਰ ਸੂਟ ਵਾਲੀ ਗੱਲ ਤੇ ਨਹੀਂ ਨਾ ਲੁਕਾ ਸਕਦੀ। ਉਹਨਾਂ ਨੇ ਸਪੈਸ਼ਲ ਕਿਹਾ ਸੀ ਮੈਨੂੰ ਕਿ ਸਵਾ ਕੇ ਤੇ ਪਾ ਕੇ ਆਵੀਂ। ਚੱਲ ਇੱਦਾਂ ਕਰਦੀ ਆ, ਮੰਮੀ ਕਹਿੰਦੇ ਹੀ ਆ ਕਿ ਸੂਟ ਤੈਨੂੰ ਸੇਮ ਕਲਰ ਦੇ ਲੈ ਦਾਂਗੀ, ਤੇ ਮੈਂ ਵੀ ਫਿਰ ਸੇਮ ਕਲਰ ਦੇ ਸੂਟ ਲੈ ਕੇ ਨਾ ਫੇਰ ਹੀ ਮੰਮੀ ਉਹਨਾਂ ਨੂੰ ਦੱਸਾਂਗੀ ਕਿ ਮੈਂ ਸਵਾ ਲਏ ਸੂਟ। ਰੋਟੀ ਬਣਾਈ ਹੈ। ਖਲਾਰਾ ਵੇਖ ਕਿੱਦਾਂ ਪਾਇਆ। ਦੀਦੀ ਸਵੇਰ ਦੇ ਘਰ ਹੀ। ਮੰਮੀ ਕੋ ਚੱਲ ਨਹੀਂ ਕੰਮ ਹੁੰਦਾ ਤੇ ਦੀਦੀ ਕੋ ਕਰਾ ਲੈਂਦੇ। ਪਤਾ ਸੀ ਵੀ ਅੱਜ ਆਉਣਾ ਵਾ, ਮੇਰੇ ਕਰਕੇ ਰੱਖਿਆ ਸਾਰਾ ਕੰਮ। ਨਾ ਕਿਤੇ ਰੋਟੀ ਬਣਾਈ, ਨਾ ਕਿਤੇ ਸਬਜ਼ੀ। ਭਾਂਡੇ ਤੇ ਮਾਂਜਾਂ ਹੁਣ ਪਹਿਲੇ।
ਮੰਮੀ, ਕੀ ਕਰਨ ਡਏ ਹੋ?
ਕਰਨਾ ਕੀ ਅੜੀਏ, ਅਮਰੂਦ ਵੇਖਣ ਡਈ ਆ ਵੀ ਵੇਖ ਕਿੰਨਾ ਪਿਆ ਈ ਓ, ਤੇ ਆ ਵੇਖ ਤੋਤਿਆਂ ਦਾ ਹਾਲ, ਇਹ ਸਾਰਾ ਥੱਲੇ ਸੁੱਟ ਛੜਿਆ ਲਾਹ ਲਾਹ ਕੇ।
ਚੱਲ ਕੋਈ ਨਹੀਂ,
ਕੱਚਾ ਪੱਕਾ ਸਭ।
ਤੋਤਿਆਂ ਨੇ ਵੀ ਤਾਂ ਹੁਣ ਖਾਣੇ ਹੀ ਆ।
ਪੱਕਣ ਤੇ ਖਾ ਵੀ ਲੈਣ, ਕੱਚੇ ਹੀ ਸੁੱਟ ਦਿੱਤੇ ਆ ਲਾਹ ਲਾਹ ਕੇ।
ਮੇਰੀ ਗੱਲ ਸੁਣੋ ਮੰਮੀ, ਰੋਟੀ ਤੇ ਹੁਣ ਖਾ ਲਈ ਆ ਤੇ ਮੇਰਾ ਚਾਹ ਪੀਣ ਨੂੰ ਬੜਾ ਜੀ ਕਰਨ ਡਿਆ ਈ।
ਸਿੰਮੀ, ਗੱਲ ਸੁਣ ਮੇਰੀ, ਚਾਹ ਪੀਣ ਨੂੰ ਤੇ ਤੇਰਾ ਦਿਲ ਕਰਨ ਡਿਆ ਆ, ਪਰ ਸੰਦੀਪ ਨੂੰ ਨਾ ਕਹੀਂ ਬਣਾਉਣ ਨੂੰ ਚਾਹ। ਤੈਨੂੰ ਪਤਾ ਆਉਂਦਿਆਂ ਨੂੰ ਤੇ ਮੈਂ ਰੋਟੀ ਤੇ ਲਾ ਦਿੱਤਾ, ਤੇ ਅਜੇ ਸਫਾਈ ਝਾੜੂ ਪੋਚਾ ਕਰਨ ਵਾਲਾ ਆ, ਉਹ ਕਿੰਨੇ ਕਰਨਾ ਆ? ਉਹ ਤੇ ਅੱਗੇ ਅੱਗ ਦੀ ਕਿਤੇ ਭਰੀ ਹੋਣੀ ਆ, ਕਿਉਂਕਿ ਆਉਂਦਿਆਂ ਤੇ ਤੂੰ ਉਹਦੇ ਸੂਟ ਰੱਖ ਲਏ ਆ।
ਮੈਂ ਕਿਹੜਾ ਮੰਮੀ ਕਹਿਣ ਲੱਗੀ ਆ, ਤੂੰ ਕਹਿ ਹਾਂ, ਕਹਿ ਕੋਈ ਗੱਲ ਨਹੀਂ, ਬਣਾ ਦੇ ਚਾਹ। ਸਫਾਈ ਦੀ ਕਿਹੜੀ ਗੱਲ ਆ?
ਨਹੀਂ ਨਹੀਂ, ਚਾਹ ਤੂੰ ਬਣਾ ਲਾ, ਸਫਾਈ ਆਪੇ ਉਹ ਕਰ ਲੂਗੀ।
ਹਾਏ ਹਾਏ, ਇੱਕ ਪਾਸੇ ਚਾਹ ਧਰ ਦੇ ਤੇ ਨਾਲ ਨਾਲ ਭਾਵੇਂ ਝਾੜੂ ਲਾਈ ਜਾਏ ਤੇ ਜਾਂ ਬਾਅਦ ਚੋਂ ਲਾ ਲੈ ਚਾਹ ਨੂੰ ਕਿਤੇ।
ਨਹੀਂ ਕੋਈ ਨਹੀਂ, ਜਾ ਤੂੰ ਬਣਾ ਲਾ ਚਾਹ, ਇੰਨਾ ਵੀ ਨਹੀਂ ਬਈਦਾ ਹੋਈਦਾ, ਮਾੜਾ ਮੋਟਾ ਕੰਮ ਕਰੀਦਾ। ਜਾ ਚਾਹ ਤੂੰ ਬਣਾ ਲਾ ਤੇ ਉਹਨੂੰ ਵੀ ਪਿਆ ਦੇ, ਮੁੜ ਕੇ ਉਹ ਝਾੜੂ ਪੋਚਾ ਕਰ ਲੂਗੀ। ਨਹੀਂ, ਦੋਵੇਂ ਸੂਟ ਤੇ ਉਹਦੇ ਅਸੀਂ ਰੱਖ ਲਏ ਆ। ਇਹ ਤੋਂ ਪਹਿਲੇ ਘਰ 'ਚ ਕਲੇਸ਼ ਪਵੇ, ਗੱਲ ਨੂੰ ਨਾ ਸਮਝੀਦਾ ਹੋਈਦਾ ਆ। ਜਾ ਤੂੰ ਜਾ ਕੇ ਚਾਹ ਬਣਾ ਤੇ ਮੈਂ ਉਹਨੂੰ ਝਾੜੂ ਪੋਚੇ ਬਾਰੇ ਕਹਿੰਨੀ ਆ।
ਆਹੋ ਆਹੋ ਮੰਮੀ, ਕਹਿ ਲਾ ਕਹਿ ਲਾ, ਅੱਗੇ ਕਿੰਨਾ ਟਾਈਮ ਹੋ ਗਿਆ, ਸਫਾਈ ਹੋ ਜਾਏਗੀ।
ਉਹਦੇ ਲਈ ਬਣਾ ਲਈ ਇੱਕ ਕੱਪ।
ਚੰਗਾ।
ਸੰਦੀਪ, ਕੀ ਕਰਨ ਡਈ ਆ?
ਹਾਂਜੀ। ਕੁਝ ਨਹੀਂ ਮੰਮੀ, ਫੋਨ ਦੇਖਣ ਨਹੀਂ ਸੀ ਥੋੜੀ ਦੇਰ।
ਮੈਂ ਤੈਨੂੰ ਕਹਿਣਾ ਸੀ ਵੀ ਧੀਏ ਝਾੜੂ ਪੋਚਾ ਕਰ ਲਾ, ਵੇਖ ਖਲਾਰਾ ਪਿਆ, ਕੋਈ ਆ ਹੀ ਜਾਂਦਾ ਆ।
ਤੇ ਮੰਮੀ, ਝਾੜੂ ਪੋਚਾ ਅੱਜ ਦੀਦੀ ਨੇ ਨਹੀਂ ਕੀਤਾ?
ਨਹੀਂ, ਉਹਨੇ ਕਿੱਥੇ ਕੀਤਾ ਆ, ਤੇ ਨਾਲੇ ਉਹਨੂੰ ਕੀ ਜ਼ਰੂਰਤ ਕਰਨ ਦੀ, ਉਹਨੇ ਤੇ 2 ਦਿਨ ਰਹਿ ਕੇ ਤੇ ਚੱਲ ਜਾਣਾ ਆ, ਤੇ ਘਰ ਬਾਰ ਤੇ ਤੇਰਾ ਹੀ ਆ, ਤੇ ਉੱਠ ਕੇ ਤੇ ਕਰ।
ਤੇ ਮੰਮੀ ਮੰਮੀ, ਤੁਹਾਨੂੰ ਪਤਾ ਹੈ ਨਾ ਕਿ ਅੱਜ ਮੈਂ ਆਉਣਾ ਵਾ, ਤੇ ਤੁਸੀਂ ਦੋ ਜਣੀਆਂ ਘਰ ਹੀ ਜਾਂ ਝਾੜੂ ਪੋਚਾ ਕਰ ਲੈਂਦੀਆਂ ਜਾਂ ਰੋਟੀ ਬਣਾ ਲੈਂਦੀਆਂ, ਤੁਸੀਂ ਤਾਂ ਕੋਈ ਕੰਮ ਵੀ ਨਹੀਂ ਕੀਤਾ ਫਿਰ।
ਸੰਦੀਪ, ਰੋਟੀ ਤੇ ਉਹਨੇ ਬਣਾ ਲੈਣੀ ਸੀ, ਅਜੇ ਭੁੱਖ ਹੀ ਨਹੀਂ ਸੀ ਲੱਗੀ। ਤੈਨੂੰ ਪਤਾ 12 ਵਜੇ ਤੇ ਅਸੀਂ ਖਾਂਦੇ ਆ ਰੋਟੀ, ਤੇ ਤੂੰ ਫਿਰ ਆ ਗਈ ਆ ਤੇ ਬਣਾ ਲਈ ਰੋਟੀ, ਤੇ ਇਹ 'ਚ ਕਿਹੜੀ ਦੱਸ ਵੱਡੀ ਗੱਲ ਹੋ ਗਈ ਆ? ਘਰ ਬਾਰ ਤੇ ਤੇਰਾ ਹੀ ਆ। ਉਹ ਤੇ ਚੱਲ 2 ਦਿਨ ਰਹਿਣ ਆਈ ਆ ਪ੍ਰਾਹੁਣਿਆਂ ਵਾਂਗ, ਉਹਨੇ ਚੱਲ ਜਾਣਾ ਆ। ਉਹਨੂੰ ਮੈਂ ਕਿਉਂ ਕਹਿਣਾ ਸੀ ਬਾਰ-ਬਾਰ?
ਤੇ ਮੰਮੀ ਤੇ ਅੱਜ ਹੀ ਆਈ ਆ, ਆਉਂਦੀ ਤੁਸੀਂ ਮੈਨੂੰ ਰਸੋਈ ਚ ਲਾਤਾ, ਹੁਣ ਤੁਸੀਂ ਸਫਾਈ ਦਾ ਕਹਿਣ ਦੇ ਜੇ। ਹੁਣ ਮੈਨੂੰ ਪਹਿਲੇ ਥੋੜੀ ਜਿਹੀ ਰੈਸਟ ਕਰ ਲੈਣ ਦਿਓ, ਫੇਰ ਹੀ ਮੈਂ ਕੰਮ ਕਰਾਂਗੀ।
ਚੱਲ ਚੱਲ ਉੱਠ ਉੱਠ, ਹੁਣੇ ਕਰ ਲਾ ਸਫਾਈ, ਕੋਈ ਆ ਹੀ ਜਾਂਦਾ ਆ। ਉੱਠ, ਆ ਜਾ, ਝਾੜੂ ਪੋਚਾ ਕਰ ਲਾ।
ਤੁਹਾਨੂੰ ਮੰਮੀ ਮੈਂ ਹੋ ਚਾਹੀਦੀ ਸੀ ਕੰਮ ਕਰਨ ਲਈ, ਇੰਨੇ ਦਿਨ ਦਾ ਅੱਗੇ ਵੀ ਤੇ ਦੀਦੀ ਕਰਦੇ ਸੀ ਕੰਮ।
ਭੂਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਨਜੋਤ, ਕੀ ਹਾਲ ਆ?
ਠੀਕ ਠਾਕ, ਤੁਸੀਂ ਸੁਣਾਓ?
ਹਾਂ ਠੀਕ ਆ, ਤੂੰ ਦੱਸਿਆ ਹੀ ਨਹੀਂ ਮੈਂ ਆਉਣਾ ਆ।
ਉਹ ਭੂਆ ਜੀ, ਯੂਨੀਵਰਸਿਟੀ ਤੇ ਤੁਹਾਡੇ ਲਾਗੇ, ਉੱਥੇ ਆਇਆ ਸੀ ਮੋਟਰਸਾਈਕਲ ਤੇ।
ਹਾਂ ਹਾਂ। ਅੱਛਾ ਅੱਛਾ।
ਮੋਟਰਸਾਈਕਲ ਖਰਾਬ ਹੋ ਗਿਆ, ਕੀ ਪਤਾ ਕੀ ਹੋ ਗਿਆ ਉਹਨੂੰ।
ਕਿੱਥੇ ਰੱਖ ਆਇਆ ਮੋਟਰਸਾਈਕਲ?
ਮੋਟਰਸਾਈਕਲ ਉਹ ਦੁਕਾਨ ਤੇ ਦੇ ਆਇਆ ਤੇ ਉਹ ਕਹਿੰਦਾ ਕਿ ਤੁਹਾਨੂੰ ਸਵੇਰੇ ਦਊਂਗਾ, ਹੁਣ ਮੇਰੇ ਕੋਲ ਮੋਟਰਸਾਈਕਲ ਬੜੇ ਲੱਗੇ।
ਅੱਛਾ, ਚੱਲ ਕੋਈ ਗੱਲ ਨਹੀਂ।
ਆਹੋ, ਤੇ ਡੈਡੀ ਨੂੰ ਮੈਂ ਫੋਨ ਲਾਇਆ ਸੀ, ਮੈਂ ਕਿਹਾ ਇੱਦਾਂ ਇੱਦਾਂ ਗੱਲ ਹੋ ਗਈ, ਕਹਿੰਦਾ ਭੂਆ ਕੋਲ ਚੱਲ ਜਾ ਤੂੰ।
ਚੱਲ ਚੰਗਾ ਹੋਇਆ ਪੁੱਤ ਤੂੰ ਇੱਥੇ ਆ ਗਿਆ ਤੇ। ਬਹਿ ਜਾ, ਮੈਂ ਪਾਣੀ ਲੈ ਕੇ ਆਉਣੀ ਆ, ਨਾਲੇ ਸਿੰਮੀ ਚਾਹ ਬਣਾਉਣ ਡਈ ਆ ਤੇ ਉਹਨੂੰ ਕਵਾਂ ਤੇਰੀ ਵੀ ਚਾਹ ਬਣਾ ਦੇ।
ਸਿੰਮੀ ਦੀਦੀ ਵੀ ਆਈ ਆ?
ਹਾਂ ਹਾਂ, ਆਈ ਆ, 2-4 ਦਿਨ ਹੋ ਗਏ ਆਈ ਨੂੰ।
ਅੱਛਾ, ਠੀਕ ਆ।
ਹਾਂ।
ਨਹੀਂ ਤਾਂ ਲੱਭਣ ਨਹੀਂ ਡਿਆ, ਮੇਰੇ ਪੈਰਾਂ 'ਚ ਝਾੜੂ ਮਾਰੀ ਜਾਣ ਡਈ ਆ, ਉੱਤੋਂ ਮੈਂ ਸਿਆਪਾ ਚਾਹ ਬਣਾਉਣ ਡਈ ਆ ਤੇ ਉੱਤੋਂ ਤੂੰ ਆ ਗਈ ਆ ਵਿੱਚ।
ਦੀਦੀ, ਤੁਸੀਂ ਬੋਲਣ ਕਿੱਦਾਂ ਡੇ ਜੇ? ਤੁਹਾਨੂੰ ਬੋਲਣ ਦਾ ਨਹੀਂ ਪਤਾ ਹੈਗਾ? ਮੈਂ ਕਿਹੜਾ ਜਾਣ ਕੇ ਮਾਰਿਆ ਝਾੜੂ ਤੁਹਾਡੇ?
ਤੇ ਬੰਦਾ ਧਿਆਨ ਨਾਲ ਵੀ ਤੇ ਲਾ ਹੀ ਸਕਦਾ।
ਤੁਹਾਨੂੰ ਤੇ ਪਤਾ ਝਾੜੂ ਵੱਜਣ ਦਾ, ਸਾਈਡ ਤੇ ਨਹੀਂ ਹੋ ਸਕਦੇ ਹੈਗੇ? ਜੇ ਝਾੜੂ ਮਾਰਾ ਜਿਹਾ ਲੱਗ ਗਿਆ ਤੇ ਫਿਰ ਕੀ ਹੋ ਗਿਆ?
ਵੱਜਾ ਨਹੀਂ ਐ, ਤੂੰ ਜਾਣ ਕੇ ਮਾਰਨ ਡਈ ਐ। ਤੈਨੂੰ ਮੰਮੀ ਨੇ ਕਹਿ ਜੋ ਦਿੱਤਾ ਸਫਾਈ ਕਰਨ ਨੂੰ।
ਨਹੀਂ, ਜਾਣ ਕੇ ਮੈਂ ਕੀ ਮਾਰਨਾ? ਜਾਣ ਕੇ ਤੇ ਤੁਸੀਂ ਕੰਮ ਕਰਾਉਂਦੇ ਜੇ ਮੇਰੇ ਕੋਲ ਦੋਵੇਂ ਜਾਣੀਆਂ।
ਨਹੀਂ, ਤੂੰ ਕੀ ਬੋਲਣ ਡਈ ਮੇਰੀ ਧੀ ਨੂੰ?
ਮੰਮੀ, ਮੈਂ ਕੀ ਕਹਿਣਾ, ਮੈਂ ਤਾਂ ਕੁਝ ਵੀ ਨਹੀਂ ਕਿਹਾ ਹੈਗਾ, ਮੈਂ ਤਾਂ ਸਫਾਈ ਕਰਨੀ ਆ ਤੇ ਦੀਦੀ ਅੱਗੋਂ ਬੋਲਣ ਲੱਗ ਗਏ ਆ।
ਨਹੀਂ, ਉਹਨੇ ਕੀ ਬੋਲ ਦਿੱਤਾ ਤੈਨੂੰ? ਤੂੰ ਉਹਦੇ ਪੈਰਾਂ ਨੂੰ ਝਾੜੂ ਮਾਰਤਾ ਹੋਣਾ ਆ ਕਿ?
ਜੇ ਤੁਸੀਂ ਗੱਲਾਂ ਸੁਣ ਹੀ ਲਈਆਂ ਤੇ ਫਿਰ ਕੀ ਪੁੱਛਣ ਦੇ ਜਾ ਕੇ? ਪਹਿਲਾਂ ਤੁਸੀਂ ਜਾਣ ਬੁੱਝ ਕੇ ਮੈਨੂੰ ਅੱਜ ਬੁਲਾਇਆ ਵਾ, ਮੈਂ 2-4 ਦਿਨ ਹੋਰ ਰਹਿਣਾ ਸੀ ਅਜੇ ਆਪਣੇ ਪੇਕੇ। ਜੇ
ਨਹੀਂ ਦੱਸ ਸੰਦੀਪ, ਤੂੰ ਕਿਹੜੇ ਬਗਾਨੇ ਥਾਂ ਆਈ ਆ? ਆਪਣੇ ਘਰ ਆਈ ਆ, ਆਉਣਾ ਨਹੀਂ ਤੂੰ? ਸਦਾ ਤਾਂ ਨਹੀਂ ਪੇਕੇ ਬੈਠੀ ਰਹਿਣਾ।
ਤੇ ਦੀਦੀ ਆ ਗਏ ਸੀ ਤੇ ਦੀਦੀ ਨੇ ਵੀ ਤਾਂ ਕੰਮ ਕਰ ਹੀ ਲੈਣਾ ਸੀ, ਫਿਰ ਕੀ ਸੀ?
ਸੰਦੀਪ, ਤੂੰ ਜ਼ਿਆਦਾ ਨਹੀਂ ਕੁਝ ਬੋਲਣ ਡੈ ਪਈ? ਤੂੰ ਪੇਕੇ ਕੀ ਰਹਿ ਆਈ ਆ? ਸਾਡੇ ਤੇ ਸਿਰ ਤੇ ਚੜ ਕੇ ਨੱਚਣ ਡੈ ਪਈ ਆ। ਮੇਰੀ ਧੀ ਨੂੰ ਕਹਿਣ ਦੀ ਕੋਈ ਜ਼ਰੂਰਤ ਨਹੀਂ ਆ ਕੰਮ, ਠੀਕ ਆ? ਉਹਨੇ ਨਹੀਂ ਕੋਈ ਵੀ ਕੰਮ ਕਰਨਾ। ਚੁੱਪ ਕਰਕੇ ਤੇ ਝਾੜੂ ਲਾ, ਬਾਹਰੋਂ ਕੱਪੜੇ ਵੀ ਪਏ ਆ ਧੋਣ ਵਾਲੇ, ਉਹ ਵੀ ਧੋ ਲਾ। ਸਿੰਮੀ, ਨਾਲੇ ਨਾ ਮਨਜੋਤ ਆਇਆ ਹੀ ਬਾਹਰ, ਤੇ ਮੇਰੀ ਧੀ ਉਹਦੇ ਲਈ ਵੀ ਚਾਹ ਬਣਾ ਕੇ ਲੈ ਆਇਆ, ਬਾਹਰੇ ਲੈ ਆਇਆ।
ਠੀਕ ਆ ਮੰਮੀ, ਲਿਆਉਣੀ ਆ ਮੈਂ।
ਤੇ ਹੋਰ ਕੋਈ ਕੰਮ ਨਹੀਂ ਕਰਨਾ ਤੂੰ, ਚੰਗਾ?
ਠੀਕ।
ਭੂਆ ਜੀ, ਤੁਸੀਂ ਤੇ ਭਾਬੀ ਨੂੰ ਬੋਲਣ ਹੀ ਬੜਾ ਦੇ ਸੀ।
ਪੁੱਤ, ਤੈਨੂੰ ਨਹੀਂ ਪਤਾ, ਤੂੰ ਨਿਆਣਾ ਆ, ਕੀ ਗੱਲ ਹੋਈ ਤੇ ਕੀ ਨਹੀਂ।
ਨਹੀਂ ਭਾਬੀ, ਮੈਂ ਸੁਣ ਲਿਆ ਭੂਆ ਜੀ। ਭਾਬੀ ਨੂੰ ਐਵੇਂ ਨਾ ਬੋਲਿਆ ਕਰੋ, ਭਾਬੀ ਦੀ ਚੰਗੀ ਬੜੀ ਹੈ।
ਦੱਸ, ਤੈਨੂੰ ਪਤਾ ਆ ਵੀ ਚੰਗੀ ਆ ਕਿ ਨਹੀਂ? ਇਹ ਤੇ ਸਾਨੂੰ ਪਤਾ। ਉਹ ਕਹਿੰਦੇ ਹੁੰਦੇ ਆ ਨਾ ਸਿਆਣੇ ਵੀ ਢੱਕੀ ਰਿੱਝੇ ਤੇ ਕੋਈ ਨਾ ਬੁੱਝੇ। ਪੁੱਤ, ਤੈਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ, ਘਰਾਂ 'ਚ 100 ਗੱਲਾਂ ਹੁੰਦੀਆਂ ਆ। ਜਦੋਂ ਤੇਰਾ ਵਿਆਹ ਹੋਏਗਾ ਨਾ, ਉਦੋਂ ਤੈਨੂੰ ਵੀ ਪਤਾ ਲੱਗ ਜਾਣਾ।
ਭੂਆ ਜੀ, ਕਰਨ ਭਾ ਦਾ ਵੀ ਵਿਆਹ ਹੋਇਆ ਵਾ, ਪਰ ਮੰਮੀ ਨੇ ਕਦੀ ਨਹੀਂ ਭਾਬੀ ਨੂੰ ਕੁਝ ਵੀ ਕਿਹਾ। ਮੰਮੀ ਸਗੋਂ ਇਹੋ ਕਹਿੰਦੀ ਹੈ ਕਿ ਅਸੀਂ ਜੇ ਕਿਸੇ ਦੀ ਧੀ ਨੂੰ ਖੁਸ਼ ਰੱਖਾਂਗੇ ਨਾ, ਤਾਂ ਹੀ ਸਾਡੀ ਧੀ ਖੁਸ਼ ਰਹੂਗੀ ਕਿਸੇ ਦੇ ਘਰ।
ਵੇ ਤੇਰੀ ਮਾਂ ਨੂੰ ਸਵਾਹ ਪਤਾ ਇਹਨਾਂ ਗੱਲਾਂ ਦਾ? ਇਹ ਤੇ ਮੈਨੂੰ ਪਤਾ ਆ, ਜਿਹਦੇ ਨਾਲ ਬੀਤਣ ਨਾ ਉਹਨੂੰ ਪਤਾ ਹੁੰਦਾ ਆ। ਚੁੱਪ ਹੀ ਕੀਤਾ ਰਹਿ ਤੂੰ ਬਸ। ਸਿੰਮੀ, ਲੈ ਆਇਆ ਚਾਹ ਹੁਣ। ਸਿੰਮੀ, ਹੋ ਗਈ ਤਿਆਰ?
ਹਾਂ, ਚੰਗਾ ਮੰਮੀ, ਫਿਰ ਮੈਂ ਚੱਲੀ ਆ।
ਚੱਲ ਠੀਕ ਆ ਅੜੀਏ, ਤੂੰ ਰਹਿਣਾ ਸੀ ਸਗੋਂ, ਨਨਾਣ ਦਾ ਤੇਰੀ ਦਾ ਪੰਗਾ ਵਿੱਚ ਪੈ ਗਿਆ, ਨਹੀਂ ਤੇ ਤੈਨੂੰ ਮੈਂ ਰੱਖਣਾ ਸੀ।
ਮੰਮੀ, ਜਾਣਾ ਤਾਂ ਫਿਰ ਹੈ ਹੀ ਆ, ਤੁਹਾਨੂੰ ਪਤਾ ਇੰਨੇ ਚਿਰ ਬਾਅਦ ਤੇ ਉਹ ਬਾਹਰੋਂ ਆਉਣ ਲੱਗੀ ਹੈ।
ਚੱਲ ਕੋਈ ਗੱਲ ਨਹੀਂ, ਚੱਲ ਜਾ ਫਿਰ, ਆ ਜਾ।
ਹਾਂ, ਚਲੋ।
ਅੱਗੇ ਵਾਹਵਾ ਸਿੰਮੀ ਸੀ ਇੱਥੇ ਤੇ ਰੌਣਕ ਲੱਗੀ ਸੀ। ਸਵੇਰ ਦੀ ਗਈ ਆ ਤੇ ਬਸ ਸੁੰਨਾ ਜਿਹਾ ਹੀ ਲੱਗਣ ਡਿਆ ਆ। ਲੈ, ਫੋਨ ਵੀ ਆ ਹੀ ਗਿਆ ਇਹਦਾ। ਹੈਲੋ, ਹੈਲੋ।
ਹੈਲੋ।
ਹਾਂ ਸਿੰਮੀ, ਕੀ ਗੱਲ, ਬੋਲਦੀ ਨਹੀਂ?
ਮੰਮੀ, ਬੋਲਣਾ ਕੀ ਆ, ਜਦੋਂ ਦੀ ਮੈਂ ਆਈ ਆ ਕਿਤੇ ਬਹਿ ਕੇ ਨਹੀਂ ਵੇਖਿਆ, ਉਦੋਂ ਦਾ ਹੀ ਕਿਤੇ ਸੱਸ ਨੇ ਕੰਮ ਲਾਇਆ ਵਾ।
ਅੱਛਾ।
ਤੁਹਾਨੂੰ ਪਤਾ ਹੁਣ ਨਨਾਣਾਂ ਵੀ ਆਈਆਂ ਨੇ ਤੇ ਕੰਮ ਵੀ ਕਿੰਨਾ ਵਧਿਆ ਇੱਥੇ।
ਅੱਛਾ, ਤੇ ਨਨਾਣਾ ਨੇ ਤੇ ਨਹੀਂ ਕੋਈ ਗੱਲ ਕੀਤੀ?
ਨਹੀਂ ਨਹੀਂ, ਗੱਲ ਤੇ ਉਹਨਾਂ ਨੇ ਚੱਲ ਕਿਹੜੀ ਕਰਨੀ ਆ, ਮਾੜਾ ਜਿਹਾ ਕਿਤੇ ਬਹਿਣ ਲੱਗੀ ਸੀ, ਫੇਰ ਮੰਮੀ ਨੇ ਕਹਿ ਤਾ ਵੀ ਉੱਠ ਕੇ ਆਹ ਕੰਮ ਕਰ ਦੇ। ਇੰਨਾ ਮਨ ਦੁਖੀ ਹੋਇਆ ਨਾ ਮੇਰਾ।
ਨਹੀਂ ਤੇ ਨਨਾਣਾ ਨਹੀਂ ਤੇਰੀਆਂ ਨਾਲ ਲੱਗੀਆਂ?
ਕਿੱਥੇ ਮੰਮੀ, ਕੋਈ ਵੀ ਨਹੀਂ ਨਾਲ ਲੱਗਾ, ਸਾਰੇ ਬੈਠੇ ਗੱਲਾਂ ਮਾਰਨ ਡੇ ਕਿਤੇ ਆਰਾਮ ਨਾਲ। ਹੁਣ ਤੁਹਾਨੂੰ ਪਤਾ ਹੀ ਹੈ, ਵੇਖੋ ਰਾਤ ਦੇ 9 ਵੱਜ ਗਏ ਨੇ, ਹੁਣ ਪਤਾ ਨਹੀਂ ਕਿਹੜਾ ਫੇਰ ਆ ਗਿਆ, ਕਹਿੰਦਾ ਉੱਠ ਕੇ ਰੋਟੀ ਬਣਾ। ਤੇ ਜਿਹੜੇ ਮੈਂ ਸੂਟ ਵੀ ਲਿਆਂਦੇ ਸੀ ਨਾ ਮੰਮੀ, ਉਹ ਵੀ ਇਹਨਾਂ ਨੇ ਆਉਂਦਿਆਂ ਹੀ ਲੈ ਲਏ ਨੇ ਮੇਰੇ ਕੋਲ।
ਕਿੰਨੇ ਲੈ ਲਏ ਆ?
ਮੰਮੀ ਨੇ ਹੀ ਲਏ ਸੀ।
ਅੱਛਾ।
ਆਹੋ, ਵੀ ਦੀਦੀ ਹੁਣਾਂ ਨੂੰ ਦੇਣੇ ਨੇ।
ਤੇ ਲੈ ਮੈਂ ਤੇ ਤੈਨੂੰ ਆਪ, ਤੈਨੂੰ ਪਤਾ ਸੰਦੀਪ ਕੋਲ ਲੈ ਕੇ ਦਿੱਤੇ ਸੀ ਵੀ ਚੱਲ ਤੂੰ ਸਵਾ ਲੇਂਗੀ, ਤੇ ਤੂੰ ਗਾਂਹ ਨਨਾਣਾ ਨੂੰ ਦੇ ਦਿੱਤੇ ਆਪਣੀ ਨੂੰ।
ਮੈਂ ਮੰਮੀ ਕੀ ਕਰਾਂ, ਪਰ ਇੱਕ ਗੱਲ ਹੈ ਮੰਮੀ, ਮੈਂ ਸੋਚਣ ਡਈ ਆ, ਅਸੀਂ ਵੀ ਭਾਬੀ ਨੂੰ ਕਿੰਨਾ ਤੰਗ ਕਰਦੇ ਸੀ ਤੇ ਇਦਾਂ ਨਹੀਂ ਸਾਨੂੰ ਕਰਨਾ ਚਾਹੀਦਾ।
ਆਹੋ ਸਿੰਮੀ, ਗੱਲ ਤੇ ਤੇਰੀ ਵੀ ਠੀਕ ਆ। ਸਿਆਣੇ ਐਵੇਂ ਆਂਦੇ ਆ, ਜਿੱਦਾਂ ਦਾ ਬੀਜਾਂਗੇ ਉਦਾਂ ਦਾ ਹੀ ਵੱਢਾਂਗੇ।
ਚੱਲ ਠੀਕ ਆ ਮੰਮੀ, ਹੁਣ ਫੇਰ ਉਹ ਬੁਲਾਉਣ ਡੇ ਨੇ, ਫਿਰ ਮੈਂ ਤੈਨੂੰ ਬਾਅਦ ਚੋਂ ਹੀ ਕਰਾਂਗੀ।
ਠੀਕ ਆ।
ਮੰਮੀ, ਕੀ ਗੱਲ ਹੋਈ ਆ? ਕੀ ਸੋਚਣ ਦੇ ਜੇ?
ਸੋਚਣਾ ਕੀ ਆ ਸੰਦੀਪ, ਸਿੰਮੀ ਦਾ ਫੋਨ ਆਇਆ ਸੀ।
ਕੀ ਕਹਿੰਦੇ ਦੀਦੀ?
ਕਹਿੰਦੀ ਮੈਂ ਜਦੋਂ ਦੀ ਗਈ ਆ ਨਾ ਇੱਥੋਂ ਸਵੇਰ ਦੀ, ਉਦੋਂ ਦਾ ਉਹਦੀ ਸੱਸ ਨੇ ਕੰਮ ਹੀ ਬਸ ਲਾਇਆ ਆ।
ਤੇ ਮੰਮੀ, ਇਹ ਵੀ ਤਾਂ ਗਲਤ ਗੱਲ ਆ ਨਾ, ਦੀਦੀ ਵਿਚਾਰੇ ਇੱਥੋਂ ਥੱਕ ਕੇ ਗਏ ਹੋਣੇ, ਬੱਸਾਂ ਵਿੱਚ ਤਾਂ ਉੱਦਾਂ ਥਕਾਵਟ ਹੋ ਜਾਂਦੀ ਆ, ਤੇ ਥੋੜ੍ਹੀ ਦੇਰ ਰੈਸਟ ਤੇ ਕਰਨ ਦਿੰਦੇ।
ਰੈਸਟ ਕਿੱਥੇ ਕਰਨ ਦਿੱਤੀ ਆ, ਉਹਦੀਆਂ ਨਨਾਣਾਂ ਵੀ ਆਈਆਂ ਨਾ ਬਾਹਰੋਂ, ਤੇ ਜਿਹੜੇ ਸੂਟ ਮੈਂ ਤੇਰੇ ਕੋਲ ਲੈ ਕੇ ਉਹਨੂੰ ਦਿੱਤੇ ਸੀ, ਉਹ ਵੀ ਸੂਟ ਉਹਦੀਆਂ ਨਨਾਣਾਂ ਨੇ ਲੈ ਲਏ।
ਹਾਂਜੀ। ਇੱਦਾਂ ਨਹੀਂ ਮੰਮੀ ਕਰਨਾ ਚਾਹੀਦਾ, ਦੀਦੀ ਨੂੰ ਉਹ ਸੂਟ ਕਿੰਨੇ ਪਸੰਦ ਸੀ ਵੈਸੇ।
ਸੰਦੀਪ, ਮੈਨੂੰ ਮਾਫ ਕਰ ਦੇ, ਮੈਂ ਵੀ ਤੇਰੇ ਨਾਲ ਇਦਾਂ ਹੀ ਕਰਦੀ ਰਹੀ ਸੀ। ਹੁਣ ਮੇਰੀ ਧੀ ਨੇ ਵੀ ਦੁਖੀ ਹੋ ਕੇ ਮੈਨੂੰ ਫੋਨ ਕੀਤਾ ਨਾ, ਤੇ ਮੈਨੂੰ ਵੀ ਅਹਿਸਾਸ ਹੋਇਆ ਕਿ ਤੇਰੇ ਦਿਲ ਤੇ ਉਦੋਂ ਕੀ ਬੀਤਦੀ ਹੋਏਗੀ। ਨੌਵਾਂ ਨੂੰ ਵੀ ਨਾ ਧੀਆਂ ਵਾਂਗ ਰੱਖਣਾ ਚਾਹੀਦਾ, ਕਦੀ ਵੀ ਨੌਵਾਂ ਧੀਆਂ 'ਚ ਫਰਕ ਨਹੀਂ ਕਰਨਾ ਚਾਹੀਦਾ। ਤੇ ਅੱਜ ਤੋਂ ਬਾਅਦ ਨਾ ਮੈਂ ਤੇਰੇ ਨਾਲ ਕਦੀ ਇਦਾਂ ਨਹੀਂ ਕਰਾਂਗੀ, ਤੂੰ ਆਪਣੀ ਮਰਜ਼ੀ ਨਾਲ ਕੰਮ ਕਰਿਆ ਕਰੀਂ, ਠੀਕ ਆ?
ਠੀਕ ਹੈ ਮੰਮੀ ਜੀ।